ਕਾਰ ਸਿੰਘ ਹਾਏ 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 ਹਾਏ, ਕਾਰ ਸਿੰਘ ਹਾਏ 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 ਹਾਏ। ਚੁਗਾਵਾਂ ਪਿੰਡ ਦੀ ਪੁਰਾਣੀ ਪੰਚਾਇਤ ਹਾਏ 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 ਹਾਏ। ਪਾਰਟੀ।
ਮੈਡਮ, ਕੀ ਨਾਮ ਆਪਣਾ?
ਮੇਰਾ ਨਾਮ ਜੀ ਮਾਹੀ ਸੰਧੂ ਹੈ, ਮੈਂ ਪਿੰਡ ਚੁਗਾਵਾਂ ਦੀ ਰਹਿਣ ਵਾਲੀ ਹਾਂ।
ਹੂੰ
ਕੱਲ ਜਿਵੇਂ ਕਿ ਤੁਹਾਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਪਿੰਡ ਦੇ ਵਿੱਚ ਦਾਣੇ ਵੰਡਣ ਵਾਸਤੇ ਪਰਚੀਆਂ ਕੱਟੀਆਂ ਜਾ ਰਹੀਆਂ ਸੀਗੀਆਂ ਤੇ ਜਿਹੜਾ ਹਾਰਿਆ ਹੋਇਆ ਸਰਪੰਚ ਹੈ, ਪੰਚ ਹੈ ਦਵਿੰਦਰ ਕੁਮਾਰ ਹਨਾ, ਉਹਨਾਂ ਨੇ ਆ ਕੇ ਉੱਥੇ ਮਸ਼ੀਨ ਚੱਕ ਕੇ ਲੈ ਗਏ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਲੇਡੀਜ਼ ਨੂੰ ਗਾਲਾਂ ਕੱਢੀਆਂ, ਗੰਦੀਆਂ ਮੰਦੀਆਂ ਗਾਲਾਂ ਕੱਢੀਆਂ, ਉਹਨਾਂ ਨਾਲ ਧੱਕੇਸ਼ਾਹੀ ਕੀਤੀ, ਧੱਕੇ ਧੁੱਕੇ ਮਾਰ ਕੇ ਗਏ ਲੇਡੀਜ਼ ਨੂੰ ਹਨਾ। ਦੇਖੋ, ਇਹ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਬਿਲਕੁਲ ਧੱਕਾ ਕਰ ਰਹੀ ਆ ਆਮ ਜਨਤਾ ਦੇ ਨਾਲ। ਆਮ ਜਨਤਾ ਨੇ ਇਹਨਾਂ ਨੂੰ ਵੋਟਾਂ ਪਾ ਕੇ ਇੱਥੋਂ ਤੱਕ ਪਹੁੰਚਾਇਆ ਤੇ ਅੱਜ ਇਹ ਆਮ ਜਨਤਾ ਦੇ ਨਾਲ ਹੀ ਧੱਕਾ ਕਰਦੇ ਪਏ।
ਹੂੰ
ਇਹ ਗਰੀਬਾਂ ਦਾ ਹੱਕ ਖੋਹ ਰਹੇ ਆ।
ਮਸ਼ੀਨ ਚੱਕਣ ਦਾ ਕਾਰਨ ਕੀ ਹੈ?
ਮਸ਼ੀਨ ਚੱਕਣ ਦਾ ਕਾਰਨ ਇਹ ਹੈ ਕਿ ਉਹ ਚਾਹੁੰਦੇ ਨੇ, ਉਹਨਾਂ ਕੋਲੋਂ ਹਾਰ ਬਰਦਾਸ਼ਤ ਨਹੀਂ ਹੋ ਰਹੀ।
ਠੀਕ ਹੈ।
ਉਹ ਚਾ- ਉਹ ਚਾਹੁੰਦੇ ਆ ਕਿ ਜਿੱਦਾਂ ਅਸੀਂ ਪਹਿਲੇ ਸਰਪੰਚ ਸੀ, ਮਤਲਬ ਸਰਪੰਚੀ ਸਾਡੇ ਹੱਥ ਵਿੱਚ ਰਵੇ, ਧੱਕੇ ਨਾਲ ਸਰਪੰਚ ਮਤਲਬ ਰਹਿਣਾ ਚਾਹੁੰਦੇ ਨੇ।
ਹੂੰ
ਜਦੋਂ ਕਿ ਸਾਡੇ ਪਿੰਡ ਦੀ ਜਨਤਾ ਨੇ ਉਹਨਾਂ ਨੂੰ ਉਹ- ਉਹਨਾਂ ਦੀ ਸਰਪੰਚੀ ਤੋਂ ਉਤਾਰ ਕੇ ਸਿੱਟ ਦਿੱਤਾ, ਕਿਉਂਕਿ ਉਹਨਾਂ ਨੇ ਪੰਜਾਂ ਸਾਲਾਂ ਵਿੱਚ ਕੋਈ ਕੰਮ ਨਹੀਂ ਕੀਤਾ, ਪਿੰਡ ਦਾ ਕੁਝ ਨਹੀਂ ਸੁਧਾਰਿਆ।
ਹੂੰ ਹੂੰ।
ਈਵਨ ਜਿਹੜੀਆਂ ਗ੍ਰਾਂਟਾਂ ਆਈਆਂ, ਉਹਨਾਂ ਨੇ ਆਪਣੇ ਢਿੱਡ ਭਰੇ ਲਏ।
ਕਿਹੜੀ ਪਾਰਟੀ 'ਚ ਤੁਸੀਂ ਹੋ?
ਮੈਂ ਬੀਜੇਪੀ ਤੋਂ ਹਾਂ ਜੀ।
ਕੀ ਕਾਰਨ ਕੀ ਹੈ ਤੁਸੀਂ ਇੱਥੇ ਬੈਠੇ ਹੋ?
ਸਾਡੇ ਜੀ ਇੱਥੇ ਆਮ ਆਦਮੀ ਪਾਰਟੀ ਵਾਲੇ ਬੜੀ ਧੱਕੇਸ਼ਾਹੀ ਕਰ ਰਹੇ, ਗੁੰਡਾਗਰਦੀ ਕਰ ਰਹੇ ਆ। ਪਿੰਡਾਂ ਦੇ ਬਹੁਤ ਗੁੰਡਾਗਰਦੀ ਇਹਨਾਂ ਵਧਾਈ ਆ। ਚੁਗਾਵਾਂ ਦੇ ਸਰਪੰਚ ਨਾਲ ਪਿੱਛੇ ਜਿਹੜੇ ਇਹਨਾਂ ਦੇ ਪਿੱਠੂ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਬੜੀ ਧੱਕਾਸ਼ਾਹੀ ਕੀਤੀ, ਗੁੰਡਾਗਰਦੀ ਕੀਤੀ। ਸਾਡੀ ਮਾਤਾ ਭੈਣਾਂ ਨਾਲ ਵੀ ਇਹਨਾਂ ਨੇ ਧੱਕਾ ਕੀਤਾ ਵਾ।
ਅੱਛਾ ਜੀ।
ਉਹ ਸੰਬੰਧ ਦੇ ਅੱਜ ਅਸੀਂ ਇਕੱਠੇ ਹੋਏ ਆ। ਸਾਡੇ ਨਾਲ ਅਕਾਲੀ ਦਲ ਤੋਂ ਵੀ ਸਾਡੇ ਆਏ ਆ ਮਿੱਤਰ, ਕਾਂਗਰਸ ਪੱਪੂ ਗਾਗਲ ਜੀ ਆ, ਹੋਰ ਸਾਡੇ ਨਾਲ ਆਏ ਆ ਐਸਐਸਪੀ ਸਾਹਿਬ ਰਜਿੰਦਰ ਸਿੰਘ ਕਾਂਗਰਸ ਪਾਰਟੀ ਤੋਂ ਆਏ ਆ, ਵੱਖ ਪਾਰਟੀ ਤੋਂ ਬੈਠੇ ਆ। ਅਸੀਂ ਅੱਜ ਸ਼ੁਰੂਆਤ ਕੀਤੀ ਆ, ਇਹ ਸ਼ੁਰੂਆਤ ਆ, ਕੱਲ ਨੂੰ ਇਦੋਂ ਵੱਡਾ ਇਕੱਠ ਵੀ ਕਰਨਾ ਵਾ।
ਹੂੰ ਗ੍ਰਿਫਤਾਰੀ ਨਾ ਕਰਨ ਦਾ ਕਾਰਨ ਕੀ ਹੈ?
ਕਿੱਦਾਂ ਜੀ?
ਜਿਹੜੀ ਗ੍ਰਿਫਤਾਰੀ ਨਹੀਂ ਹੋ ਰਹੀ।
ਉਹ ਸਰਕਾਰ ਦੇ ਪਿੱਠੂ ਆ ਜੀ। ਉਹਨਾਂ ਦੇ ਇੱਕ ਵਾਰੀ ਵੀ ਦੇਖੋ ਕੋਈ ਪੁਲਿਸ ਵਾਲਾ ਆਇਆ? ਕੱਲ ਵੀ ਤੁਸੀਂ ਸ਼ਾਇਦ ਤੁਸੀਂ ਸ਼ਾਇਦ ਉੱਤੇ ਕਵਰਿੰਗ ਕਰਦੇ ਸੀਗੇ, ਕੋਈ ਪੁਲਿਸ ਵਾਲਾ ਆਇਆ ਜੀ ਉਤੋਂ?
ਹੂੰ।
ਨਹੀਂ। ਸਰਕਾਰ ਦੇ ਪਿੱਠੂ ਆ ਜੀ। ਉਹ ਕਹਿੰਦੇ ਨਹੀਂ ਕਾਰਵਾਈ ਕਰਨੀ, ਅਸੀਂ ਕਹਿੰਦੇ ਕਾਰਵਾਈ ਕਰੋ। ਇਹ ਤਾਂ ਇਹਦਾ ਮਤਲਬ ਜੰਗਲ ਰਾਜ ਹੋ ਗਿਆ ਪੰਜਾਬ।
ਕੱਲ ਚੁਗਾਵਾਂ ਪਿੰਡ ਵਿਖੇ ਜਿਹੜੀ ਗਰੀਬਾਂ ਨੂੰ ਕਣਕ ਦਿੰਦੀ ਹੈ, ਸਰਕਾਰੀ ਮਿਲਦੀ ਹੈ, ਉਹ ਮੁਲਾਜ਼ਮ ਐਫ ਸੀ ਆਈ ਵਾਲੇ ਕਣਕ ਦੇਣ ਵਾਸਤੇ ਆਏ ਸੀਗੇ।
ਹਾਂਜੀ।
ਸਰਪੰਚ ਨਾਲ ਪਹਿਲਾਂ ਫੋਨ ਤੇ ਗੱਲ ਵੀ ਹੋਈ ਹੈ।
ਹੂੰ।
ਜਦੋਂ ਸ਼ੁਰੂ ਕੀਤੀ ਤੇ ਪਿੰਡ ਦੇ ਜਿਹੜੇ ਤਿੰਨ ਚਾਰ ਆਦਮੀ ਹੈਗੇ ਆ, ਉਹਨਾਂ ਨੇ ਜਿਹੜੀ ਮੁਲਾਜ਼ਮਾਂ ਤੋਂ ਮਸ਼ੀਨ ਖੋਲੀ, ਪੰਚਾਇਤ ਦੇ ਸਾਹਮਣੇ ਉੱਥੇ ਲੇਡੀਜ਼ ਜੈਂਟਸ ਸੀ, ਇਹਨਾਂ ਨਾਲ ਧੱਕੇ ਮੂਹੇ ਧੱਕਾ ਮੁੱਕੀ ਕੀਤੀ ਔਰ ਜ਼ਬਰਦਸਤੀ ਔਰ ਇਹਨਾਂ ਨੂੰ ਗਾਲੀ ਗਲੋਚ ਵੀ ਕੀਤਾ, ਪੰਚਾਇਤ ਦੀ ਬੇਇੱਜ਼ਤੀ ਵੀ ਕੀਤੀ ਹੈ।
ਹੂੰ ਹੂੰ। ਹਾਂਜੀ।
ਔਰ ਚੁਣੀ ਹੋਈ ਪੰਚਾਇਤ ਹੈ ਲੋਕਾਂ ਦੀ ਔਰ ਉਹਨਾਂ ਨੂੰ ਇਹ ਕੰਮ ਨਹੀਂ ਕਰਨ ਦਿੰਦੇ।
ਹੂੰ ਅੱਛਾ ਜੀ।
ਨਾ ਤਾਂ ਸੈਕਟਰੀ ਨੇ ਹੁਣ ਤੱਕ ਇਹਨਾਂ ਨੂੰ ਚਾਰਜ ਦਿੱਤਾ, ਕਈ ਵਾਰੀ ਬੀਡੀਓ ਨੂੰ ਕਹਿ ਚੁੱਕੇ ਆ, ਸੈਕਟਰੀ ਨੂੰ ਕਹਿ ਚੁੱਕੇ ਆ ਔਰ ਸੀਨੀਅਰ ਅਫਸਰਾਂ ਨੂੰ ਵੀ ਕਹਿ ਚੁੱਕੇ ਆ।
ਹੂੰ
ਬਾ ਕਹਿੰਦੇ ਤੇ ਅੱਜ ਦਿੰਨੇ, ਕੱਲ ਦਿੰਨੇ ਆ। ਨਾ ਪੰਚਾਇਤ ਨੂੰ ਚਾਰਜ ਦਿੱਤਾ, ਨਾ ਕੰਮ ਕਰਨ ਦਿੰਦੇ ਆ। ਜਿਹੜੀ ਗਰੀਬਾਂ ਨੂੰ ਕਣਕ ਹੈ ਮਿਲਦੀ, ਉਹ ਵੀ ਨਹੀਂ ਵੰਡਣ ਦਿੰਦੇ।
ਹੂੰ। ਅੱਛਾ ਜੀ।
ਹਾਲਾਂਕਿ ਸਾਰੀਆਂ ਪੰਚਾਇਤਾਂ ਵੰਡਦੀਆਂ ਕਣਕ, ਉਹ ਕਿਸੇ ਪਾਰਟੀ ਦੀ ਪੰਚਾਇਤ ਹੋਵੇ, ਉੱਥੇ ਕਣਕ ਪਹਿਲਾਂ ਤੋਂ ਰੀਤ ਚੱਲੀ ਆ ਰਹੀ ਹੈ ਵੀ ਪੰਚਾਇਤ ਸਾਂਝੀ ਸਾਰਿਆਂ ਦੀ ਬਣੀ ਹੈ, ਸਾਂਝੀ ਜਗ੍ਹਾ ਗਰੀਬ ਜਨਤਾ ਨੂੰ ਇਹ ਸਮਾਨ ਮਿਲੇ, ਪਰ ਇਹ ਆਪ
ਹੂੰ।
ਕੰਪਲੇਂਟ ਲਿਖ ਰਿਟਰਨ ਚ ਕੰਪਲੇਂਟ ਦਿੱਤੀ ਹੋਈ ਆ। ਇਹਨਾਂ ਨੇ ਹਜੇ ਤੱਕ ਉਹਨਾਂ ਦੀ ਨਾ ਕੋਈ ਗ੍ਰਿਫਤਾਰੀ ਕੀਤੀ, ਨਾ ਕੋਈ ਐਫ ਆਰ ਆਈ ਕੱਟੀ।
ਕਿਸ ਚੀਜ਼ ਦੀ ਕੰਪਲੇਂਟ ਹੈ?
ਕੰਪਲੇਂਟ ਇਹ ਕੱਲ ਜਿਹੜੀਆਂ ਤੁਹਾਨੂੰ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਕੱਲ ਇਹਨਾਂ ਨੇ ਮਸ਼ੀਨ ਖੋਹ ਕੇ ਲੈ ਕੇ ਗਏ ਆ। ਇਹ ਆਪਣੀ ਗੁੰਡਾਗਰਦੀ ਫੈਲਾ ਰਿਹਾ ਵੀ ਨਾ ਉਹ ਕਿਸੇ ਪੰਚਾਇਤ ਦੇ ਮੈਂਬਰ ਨੇ ਤੇ ਨਾ ਉਹਨਾਂ ਦਾ ਪਿੰਡ ਵਿੱਚ ਕੋਈ ਉਹਨਾਂ ਦੇ ਹੈਗਾ ਵੀ ਉਹਨਾਂ ਨੂੰ ਅ, ਹੱਕ ਦਿੱਤਾ ਜਾਵੇ ਵੀ ਉਹ ਪਰਚੀਆਂ ਕਟਾਉਣ। ਸਿਰਫ ਉਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਹੋਈਆਂ ਵੀ ਪੰਜ ਸਾਲ ਅਸੀਂ ਪਰਚੀਆਂ ਕਟਾਈਆਂ ਤੇ ਅਸੀਂ ਹਾਰ ਕੇ ਵੀ ਪਰਚੀਆਂ ਕਟਾਉਣੀਆਂ ਆ।
ਉਹ ਸਰਪੰਚ ਕੱਲ੍ਹ ਇਹਨਾਂ ਨੇ ਕੱਲ੍ਹ ਸ਼ਾਮੀ ਵੀ ਧਰਨਾ ਲਾਇਆ ਸੀ ਇਹ ਬੰਦਿਆਂ ਨੇ, ਇਹਨਾਂ ਨੇ ਲਾਇਆ ਸੀ ਚੁਗਾਵਾਂ ਅੱਡੇ 'ਚ ਕੱਲ੍ਹ ਝੰਡਾ ਲਾਇਆ ਸੀ, ਧਰਨਾ ਲਾਇਆ ਸੀ।
ਹੂੰ
ਉਹਦੇ ਵਿੱਚ ਕੱਲ੍ਹ ਚੁਗਾਵਾਂ ਪਿੰਡ ਕੋਈ ਕਣਕ ਵੱਢਣ ਤੋਂ ਲੈ ਕੇ ਆਪਸ ਵਿੱਚ ਪੁਰਾਣੀ ਪੰਚਾਇਤ ਦਾ ਤੇ ਨਵੀਂ ਪੰਚਾਇਤ ਦਾ ਆਪਸ ਵਿੱਚ ਝਗੜਾ ਹੋਇਆ।
ਹੂੰ
ਉਹਦੇ ਸੰਬੰਧ ਸਾਡੇ ਕੋਲ ਦਰਖਾਸਤ ਆਈ ਹੈ।
ਹੂੰ
ਉਹ ਦਰਖਾਸਤ ਦੇ ਸੰਬੰਧ 'ਚ ਅਸੀਂ ਅਫਸਰਾਂ ਵਾਲਿਆਂ ਨਾਲ ਆਪਣਾ ਗੱਲ ਕੀਤੀ ਹੋਈ ਹੈ ਤੇ ਉਹਦੇ ਵਿੱਚ ਜੋ ਬਣਦੀ ਕਾਨੂੰਨੀ ਵਾਈ ਕਰੂੰਗਾ, ਉਹਦੀ ਇਨਕੁਆਇਰੀ ਚੱਲਦੀ ਪਈ, ਠੀਕ ਹੈ?
ਹੂੰ ਹੂੰ ਉਹ ਤੇ ਕਹਿੰਦੇ ਤੁਸੀਂ ਕੱਲ ਚੁਗਾਵਾਂ ਪਿੰਡ 'ਚ ਗਏ ਸੀ, ਦੋ ਤਿੰਨ ਘੰਟੇ ਲਾ ਕੇ ਆ ਗਏ, ਲੇਕਿਨ ਅਰੈਸਟ ਨਹੀਂ ਪਈ।
ਜੋ ਬਣਦੀ ਕਾਨੂੰਨੀ ਵਾਈ ਕਰੂੰਗੀ। ਜਿੱਥੇ ਜਿੱਥੇ ਸਰਪੰਚ ਨੇ ਸਾਨੂੰ ਕਿਹਾ ਸੀ ਉੱਥੇ ਤੇ ਰੇਡ ਕੀਤਾ ਜੀ, ਉੱਥੇ ਘਰ 'ਚ ਕੋਈ ਬੰਦਾ ਨਹੀਂ ਮਿਲਿਆ ਜੀ।
ਹੂੰ ਠੀਕ ਹੈ।
ਇਸ ਸੰਬੰਧ 'ਚ ਕੱਲ੍ਹ ਗਏ ਸੀ, ਸਰਪੰਚ ਨੂੰ ਬਕਾਇਦਾ ਦੱਸਿਆ ਗਿਆ ਸੀ ਇਹਦੇ ਬਾਰੇ।
ਠੀਕ ਹੈ। ਹੁਣ ਤੁਹਾਡੇ
ਜਿਹੜਾ ਮਿਸਬਿਹੇਵ ਵੀ ਜਿਹੜਾ ਲੇਡੀਜ਼ ਨਾਲ ਜਿਹੜਾ ਕੀਤਾ ਗਿਆ ਉਹਨਾਂ ਦੇ ਨਾਲ ਗਾਲੀ ਗਲੋਚ ਕੀਤੀ
ਜੋ ਵੀ ਹੋਊਗਾ ਇਹਦੀ ਇਹਦੀ ਬਕਾਇਦਾ ਇਹਦੀ ਇਨਕੁਆਇਰੀ ਕੀਤੀ ਜਾਊਗੀ। ਇਨਕੁਆਇਰੀ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਬੰਦੀ ਕੀਤੀ ਜਾਊਗੀ।
ਠੀਕ ਠੀਕ।